ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਤੁਹਾਡਾ ਨਵੇਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਅੱਜ ਤੁਹਾਨੂੰ ਅਸੀਂ ਮੈਂ ਇੱਕ ਰਾਤੀ ਵੀਡੀਓ ਅਪਲੋਡ ਕੀਤੀ ਸੀ, ਉਸ ਦੇ ਵਿੱਚ ਦੇਖਿਆ ਸੀ ਕਿ ਸ਼ਰਦਈ ਬਾਰੇ ਇਹਨਾਂ ਨੇ, ਭਾਈ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਸੀ, ਉਹਨਾਂ ਨੂੰ ਤੁਹਾਨੂੰ ਰੂਬਰੂ ਕਰਾਵਾਂਗਾ ਅੱਜ। ਇਹ ਹੈ ਹਰਿੰਦਰਪਾਲ ਸਿੰਘ ਖਾਲਸਾ, ਤੇ ਕਾਫੀ ਸਮੇਂ ਤੋਂ ਇਹ ਵੀਡੀਓਜ਼ ਵਗੈਰਾ YouTube ਤੇ ਆਪਣਾ ਕੰਮ ਵੀ ਕਰ ਰਹੇ ਹੈ ਤੇ ਹੋਰ ਵੀ ਫੋਟੋਗ੍ਰਾਫੀ ਵਗੈਰਾ ਦਾ ਕੰਮ ਵੀ ਕਰ ਰਹੇ ਹੈ, ਪਰ ਇਹਨਾਂ ਨੇ ਬਹੁਤ ਵਧੀਆ ਸਾਨੂੰ ਉਹਦੇ ਬਾਰੇ ਦੱਸਿਆ ਵੀ ਕਿਵੇਂ ਮਰਿਆਦਾ ਨਾਲ ਉਸ ਨੂੰ ਬਣਾਉਣਾ ਹੈ, ਪਰ ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਤੁਹਾਨੂੰ ਆਪਾਂ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ। ਤੇ ਕਿਵੇਂ ਤੁਸੀਂ ਕਿੱਥੋਂ ਸਿੱਖਿਆ ਸੀ ਇਹ ਚੀਜ਼ ਜੋ ਤੁਸੀਂ ਸਾਨੂੰ ਸ਼ਰਦਈ ਬਣਾ ਕੇ ਖਿਲਾ- ਪਿਲਾਈ ਹੈ, ਬਹੁਤ ਵਧੀਆ ਲੱਗੀ ਸਾਨੂੰ, ਤੇ ਕਿੱਥੋਂ ਤੁਸੀਂ ਇਸ ਦੀ ਸਿੱਖਿਆ ਲਈ ਸੀ?
ਬਾਬਾ ਜੀ, ਜਿਹੜੀ ਸ਼ਰਦਈ ਹੈ ਜੀ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਸਮੇਂ ਤੋਂ ਹੀ ਚੱਲਦੀ ਆ ਰਹੀ ਆ, ਪਰ ਸਾਨੂੰ ਇਹ ਚੀਜ਼ਾਂ ਲਈ ਜਾਣੂ ਨਹੀਂ ਕਰਾਇਆ ਜਾ ਰਿਹਾ।
ਹੂੰ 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 ਹੂੰ
ਕਹਿਣ ਦਾ ਮਤਲਬ ਹੈ ਕਿ ਸਾਨੂੰ ਸਾਡਾ ਇਤਿਹਾਸ ਨਹੀਂ ਦੱਸਿਆ ਜਾ ਰਿਹਾ ਜੋ ਸੱਚ ਆ।
ਹੂੰ
ਹੁਣ ਜਿਹੜੀ ਇਹ ਸ਼ਰਦਈ ਹੈ ਤੇ ਦੇਗ ਆ, ਇਹਨਾਂ 'ਚ ਫਰਕ ਆ ਦੋਨਾਂ 'ਚ।
ਹੂੰ ਹੂੰ ਹਾਂ ਹਾਂ
ਤੇ ਜੇ ਤੁਸੀਂ ਕਿਸੇ ਮੂਹਰੇ ਸਨੋ ਸਲੋ ਸੁਨਹਿਰਾ ਸਲੋਤਰ ਲੈ ਕੇ ਬੈਠ ਜਾਓ ਤਾਂ ਅਗਲਾ ਕਹਿਣਗਾ ਘੋਟੇ ਲਾਉਂਦੇ ਜੀ ਆ, ਕਿ ਲੋਕਾਂ ਨੂੰ ਪਤਾ ਨਹੀਂ ਆ, ਨਿਹੰਗ ਸਿੰਘਾਂ ਨੂੰ ਮਾੜਾ ਬੋਲਦੇ ਆ, ਚਲੋ ਜੋ ਵੀ ਹੈ।
ਹੂੰ ਹੂੰ ਹਾਂ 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 ਕਈ ਮੈਂ ਦੇਖਿਆ, ਹਾਂ, ਵੀਡੀਓਜ਼ ਦੇ ਵਿੱਚ ਮੈਂ ਵੀ ਮੈਂ ਜ਼ਿਕਰ ਵੀ ਕੀਤਾ ਸੀ, ਉਹ ਕਈ ਹਾਂ ਬੋਲਦੇ ਆ।
ਹਾਂਜੀ ਹਾਂ ਹਾਂ ਜਿੱਦਾਂ ਹਾਂ ਜਿੱਦਾਂ ਤੁਸੀਂ ਕਰਿਆ ਸੀਗਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਸ਼ਰਦਈ ਸੀਗੀ, ਬਾਬਾ ਫਤਿਹ ਸਿੰਘ ਜੀ ਨੇ ਸ਼ਹੀਦੀ ਦੇਗਾਂ ਦਾ, ਠੀਕ ਹੈ, ਸ਼ੁਰੂ ਕਰਿਆ ਸੀਗਾ।
ਹਾਂ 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 ਹਾਂ
ਤੇ ਉਹਦੇ ਨਾਲ ਨਾਲ ਫਿਰ ਜਦੋਂ ਸਾਡੀ ਹੁਣ ਜਿਵੇਂ ਸਾਡਾ ਸੰਗਤ ਆ, ਸਾਡੀ ਸਾਡੇ ਭਰਾ ਏ ਸਾਰੇ ਨਿਹੰਗ ਸਿੰਘ ਫੌਜਾਂ ਏ, ਤੁਹਾਨੂੰ ਪਤਾ ਹੀ ਸਾਡੇ ਬਾਣੇ ਵਾਲੇ ਸਿੰਘ, ਅਸੀਂ ਫੋਟੋਗ੍ਰਾਫੀ ਵੀ ਉੱਦਾਂ ਹੀ ਕਰਦੇ ਆ।
ਹੂੰ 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 ਬਾਣੇ ਹੂੰ ਹੂੰ ਹੂੰ
ਤਾਂ ਜਦੋਂ ਫਿਰ ਬੈਠੀ ਦੀ ਸੰਗਤ ਕਰੀਦੀ ਆ ਚੰਗੇ ਬੰਦਿਆਂ ਦੀ, ਤਾਂ ਉੱਥੋਂ ਚੀਜ਼ਾਂ ਸਿੱਖਣੇ ਨੂੰ ਮਿਲਦੀਆਂ।
ਹੂੰ ਹੂੰ ਸਿੱਖਣ ਨੂੰ, ਹਾਂ।
ਹੁਣ ਮੈਂ ਤੁਹਾਡੇ ਕੋਲ ਆਇਆ ਰਾਤ, ਆਪਾਂ ਰਗੜਾ ਲਾਇਆ, ਰਹਿਰਾਸ ਸਾਹਿਬ ਦੇ ਜਾਪ ਕਰੇ, ਠੀਕ ਹੈ ਜੀ, ਸਿਮਰਨ ਕੀਤਾ।
ਹੂੰ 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 ਉਹ ਜਦੋਂ ਤੁਸੀਂ ਜਾਪ ਕੀਤੇ ਨਾ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਆਨੰਦ ਆ ਰਿਹਾ ਸੀ।
ਹਾਂ
ਕਿਵੇਂ ਕਿਵੇਂ ਨਾ ਅਸੀਂ ਐਵੇਂ ਜਿਵੇਂ ਐਂ ਲੱਗ ਰਿਹਾ ਜਿਵੇਂ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਸੰਗਤ ਸਜਾ ਰਹੇ ਹਾਂ। ਉਸ ਵੇਲੇ ਮਤਲਬ ਜੋ ਜਿਵੇਂ ਦਾ ਆਨੰਦ ਪੈਦਾ ਹੁੰਦਾ ਨਾ ਮਨ ਦੇ ਵਿੱਚ, ਉਸ ਤਰ੍ਹਾਂ ਦਾ ਆਨੰਦ ਅਸੀਂ ਫੀਲ ਕੀਤਾ ਜਦੋਂ ਤੁਸੀਂ ਉਹ ਚੀਜ਼ ਤਿਆਰ ਕਰੀ ਹੈ।
ਹਾਂਜੀ
ਤੇ ਪੀਣ ਦੇ ਵਿੱਚ ਵੀ ਬਹੁਤ ਰਸ ਸੀ ਉਹਦੇ ਵਿੱਚ।
ਦੇਖੋ ਦੇਖੋ ਜੀ, ਜਿਵੇਂ ਮਹਾਰਾਜ ਨੇ ਕਿਹਾ ਹੈ ਵੀ ਸੰਗਤ ਰੂਪੀ ਸਾਨੂੰ ਜਿਹੜੇ ਆ ਕੀਰਤਨ ਕਰਨਾ ਚਾਹੀਦਾ ਏ, ਨਾਮ ਜਪਣਾ ਚਾਹੀਦਾ ਏ, ਠੀਕ ਹੈ ਜੀ।
ਹੂੰ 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 ਹੂੰ
ਇਹ ਚੀਜ਼ ਸਾਨੂੰ ਹੁੰਦੀ ਹੈ ਕਿ ਸਾਡੇ ਚਾਰ ਭਰਾ ਭੈਣਾਂ ਸਿੰਘ ਇਕੱਠੇ ਹੋ ਕੇ ਬੈਠਣ ਤੇ ਮਹਾਰਾਜ ਦਾ ਨਾਮ ਜਪਣ, ਠੀਕ ਹੈ ਜੀ।
ਹੂੰ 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 ਬਿਲਕੁਲ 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 ਬਿਲਕੁਲ। ਹੂੰ ਹੂੰ ਹੂੰ
ਉਹ ਚੀਜ਼ ਸਾਨੂੰ ਵਧੀਆ ਲੱਗਦੀ ਆ।
ਹੂੰ ਵਧੀਆ ਲੱਗਦਾ।
ਬਾਕੀ ਮੈਨੂੰ ਤੁਹਾਡੇ ਕੋਲ ਆ ਕੇ ਪੋਜ਼ੀਟਿਵ ਵਾਈਬ ਬਹੁਤ ਆਉਂਦੀ ਆ, ਕਿਉਂਕਿ ਤੁਸੀਂ ਮਹਾਰਾਜ ਨਾਲ ਬਹੁਤ ਜੁੜੇ ਹੋਏ ਹੋ, ਤੁਸੀਂ YouTube ਤੇ ਵੀਡੀਓ ਵੀ ਪਾਉਂਦੇ ਹੋ ਕਥਾ ਬਾਰੇ, ਠੀਕ ਆ, ਪੰਕਤੀਆਂ ਦੀ ਤੁਸੀਂ ਵਿਆਖਿਆ ਕਰਦੇ ਹੋ, ਤਾਂ ਕਿ ਮੈਨੂੰ ਤੁਹਾਡੇ ਕੋਲ ਆ ਕੇ ਬਹੁਤ ਪੋਜ਼ੀਟਿਵ ਵਾਈਬ ਆਉਂਦੀ ਆ ਤੇ ਬਹੁਤ ਚੀਜ਼ਾਂ ਸਿੱਖਣੇ ਨੂੰ ਮਿਲਦੀਆਂ ਜਿਹੜੀਆਂ ਮੇਰੀ ਜ਼ਿੰਦਗੀ 'ਚ ਮੈਂ ਬਹੁਤ ਕੁਝ ਸਿੱਖਣਾ ਹੈ, ਕਿਉਂਕਿ ਜਿਹੜਾ ਸਿੱਖ ਆ ਉਹਦਾ ਨਾਮ ਹੀ ਸਿੱਖਦੇ ਰਹਿਣਾ ਹੈ।
ਹੂੰ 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 ਬਿਲਕੁਲ। ਹੂੰ ਹਾਂ
ਮੈਂ ਹਰ ਰੋਜ਼ ਇੱਕ ਨਵੀਂ ਚੀਜ਼ ਸਿੱਖਦਾ ਹੈ।
ਹਾਂ, ਗੁਰਬਾਣੀ ਜਦੋਂ ਸਾਨੂੰ ਜੋ ਸਿੱਖ ਨਾਮ ਦਿਆ ਨਾ ਗੁਰੂ ਨਾਨਕ ਦੇਵ ਜੀ ਨੇ, ਗੁਰਬਾਣੀ ਵਿੱਚ ਵੀ ਇਸ ਦਾ ਜ਼ਿਕਰ ਹੈ ਕਿ ਸਿੱਖੀ ਸਿੱਖਿਆ ਗੁਰ ਵਿਚਾਰ, ਜਿਹੜਾ ਆਪਣੇ ਜੀਵਨ ਨੂੰ ਗੁਰੂ ਦੇ ਵਿਚਾਰ ਮੁਤਾਬਕ ਤੋਰਦਾ ਹੈ, ਜਿਵੇਂ ਜਿਵੇਂ ਗੁਰਬਾਣੀ ਸਾਨੂੰ ਕਹਿ ਰਹੀ ਹੈ ਉਸ ਤੇ ਸੇਧ ਦੇ ਮੁਤਾਬਕ ਅਸੀਂ ਆਪਣਾ ਜੀਵਨ ਚਲਾਵਾਂਗੇ, ਤਾਂ ਫਿਰ ਜੀਵਨ ਹੈ ਜੋ ਬਦਲਦਾ।
ਹਾਂਜੀ ਹਾਂਜੀ ਹਾਂਜੀ
ਇੱਕ ਹੋਰ ਜਿਵੇਂ ਤੁਸੀਂ ਕਹਿ ਰਹੇ ਹੋ ਪੋਜ਼ੀਟਿਵ ਵਾਈਬਸ, ਪੋਜ਼ੀਟਿਵ ਵਾਈਬਸ ਉੱਥੋਂ ਆਉਂਦੀ ਹੈ ਜਿਵੇਂ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਨਾਮ ਜਪਦੇ ਹਾਂ ਨਾ, ਨਾਮ ਦੇ ਜਦੋਂ ਜਿਹੜਾ ਪਹਿਰਾ ਇੱਕ ਨਾ ਮਨੁੱਖ ਦੇ ਆਲੇ ਦੁਆਲੇ ਘੁੰਮਦਾ ਉਹ ਨਾਮ ਦਾ ਪਹਿਰਾ, ਤੇ ਉਹ ਦੂਜਾ ਜਿਹੜਾ ਜਿਹੜਾ ਉਸ ਔਰੇ ਦੇ ਵਿੱਚ ਆਉਂਦਾ ਜਾਏਗਾ ਤਾਂ ਉਹ ਦੂਜਾ ਫਿਰ ਪ੍ਰਭਾਵਿਤ ਹੁੰਦਾ ਜਾਏਗਾ, ਉਸਦਾ ਮਨ ਵੀ ਫਿਰ ਸ਼ਾਂਤ ਹੁੰਦਾ ਜਾਂਦਾ ਹੈ।
ਸਹੀ ਗੱਲ ਹੈ। ਹਾਂਜੀ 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 ਹਾਂਜੀ
ਕਿਉਂਕਿ ਜਿਹੜਾ ਮੈਂ ਤੁਹਾਨੂੰ ਹੁਣ ਦੱਸ ਰਿਹਾ, ਫੋਰ ਐਗਜ਼ਾਮਪਲ, ਚਲੋ ਅਸੀਂ ਇੱਥੇ ਤੱਕ ਤਾਂ ਹਾਲੇ ਪਹੁੰਚੇ ਨਹੀਂ, ਮਤਲਬ ਜਿਵੇਂ ਮੈਂ ਤੁਹਾਨੂੰ ਕੁਛ ਤੁਹਾਨੂੰ ਕੁਛ ਮੇਰੇ ਨਾਲ ਆ ਕੇ ਆਨੰਦ ਮਿਲੇਗਾ, ਕਿ ਆਨੰਦ ਤਾਂ ਮਿਲੇਗਾ ਕਿਉਂਕਿ ਉਹ ਮੈਨੂੰ ਆਨੰਦ ਮਿਲਿਆ।
ਹਾਂਜੀ ਹਾਂਜੀ ਸਹੀ ਗੱਲ ਹੈ।
ਜੋ ਕੁਝ ਮੇਰੇ ਕੋਲ ਹੋਏਗਾ ਉਹ ਮੈਂ ਤੁਹਾਨੂੰ ਦੇ ਸਕਦਾ, ਜੇ ਕੁਝ ਮੇਰੇ ਕੋਲ ਹੈ ਹੀ ਨਹੀਂ ਉਹ ਮੈਂ ਤੁਹਾਨੂੰ ਨਹੀਂ ਦੇ ਸਕਦਾ।
ਹੂੰ ਨਹੀਂ ਦੇ ਸਕਦੇ, ਨਹੀਂ ਦੇ, ਸਹੀ ਗੱਲ ਹੈ।
ਹਾਂ, ਇਹ ਇਹ ਇਸ ਕਰਕੇ ਇਸ ਕਰਕੇ ਥੋੜ੍ਹਾ ਜਿਹਾ ਰਸ ਹੈ ਜੋ ਗੁਰਬਾਣੀ ਦੇ ਵਿੱਚ ਬਣ ਜਾਂਦਾ। ਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਉਸ ਕਰਕੇ, ਅਤੇ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਮੈਂ ਵੀ ਮੇਰੇ ਅੰਦਰ ਵੀ ਹੁਣ ਇਹ ਚੀਜ਼ ਆ ਗਈ ਕਿ ਮੈਂ ਵੀ ਇਹਨੂੰ ਸਿੱਖਾਂ, ਮੈਂ ਵੀ ਇਸ ਨੂੰ ਹਾਂ ਟਰਾਈ ਕਰਾਂ ਇਸ ਨੂੰ।
ਤੁਹਾਡਾ ਧੰਨਵਾਦ ਹੈ ਜੀ ਬਹੁਤ ਬਹੁਤ। ਹਾਂਜੀ, ਜ਼ਰੂਰੀ ਹੈ ਜੀ। ਕਹਿੰਦੇ ਆ ਕਿ ਤੁਹਾਡੇ ਘਰੇ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰ ਰਗੜਾ ਲੱਗਣਾ ਜ਼ਰੂਰੀ ਆ, ਬਰਕਤ ਰਹਿੰਦੀ ਆ, ਸ਼ਹੀਦਾਂ ਸਿੰਘਾਂ ਦਾ ਪਹਿਰਾ ਰਹਿੰਦਾ ਹੈ, ਮਹਾਰਾਜ ਚੜ੍ਹਦੀ ਕਲਾ 'ਚ ਰੱਖਦੇ ਆ।
ਹਾਂ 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 ਹਾਂ, ਚੜ੍ਹਦੀ ਕਲਾ, ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ।
ਕੋਈ ਮਾੜੀ ਚੀਜ਼ ਨਹੀਂ ਆ, ਠੰਡੀਆਂ ਪਦਾਰਥ ਪਾ ਕੇ ਤੁਸੀਂ ਛਕਣੇ ਆ, ਤਾਕਤ ਵਾਲੀ ਚੀਜ਼ ਆ, ਐਨਰਜੀ ਵਾਲੀ ਚੀਜ਼ ਆ।
ਹੂੰ, ਐਨਰਜੀ ਵਾਲੀ ਚੀਜ਼ ਆ, ਹਾਂ ਹਾਂ ਬਿਲਕੁਲ ਬਿਲਕੁਲ, ਛਕਣੇ ਪੈ ਜਾਂਦੇ, ਹਾਂ ਹਾਂ ਹਾਂ, ਮਾੜੀ, ਹਾਂ ਬਿਲਕੁਲ,
ਬਾਹਰ ਤੋਂ ਵੀ ਅਸੀਂ ਕੋਲਡ ਡਰਿੰਕਾਂ ਛਕਦੇ ਆ, ਕਿੰਨੇ ਪਦਾਰਥ ਛਕਦੇ ਆ, ਕਈ ਵਾਰ ਅਸੀਂ ਬਾਹਰ ਹੁੰਦੇ ਸਾਨੂੰ ਵੀ ਛਕਣੇ ਪੈ ਜਾਂਦੇ ਆ, ਪਰ ਉਹ ਚੀਜ਼ ਸਾਡੇ ਸਰੀਰ ਲਈ ਮਾੜੀ ਆ। ਤਾਂ ਤੇ ਮੈਂ ਕਹੂੰਗਾ ਕਿ ਵੀ ਸਾਰੇ ਜਣਿਆਂ ਨੂੰ ਰਗੜਾ ਲਾਓ ਘਰੇ ਆਪਣੇ, ਸ਼ਰਦਈ ਛਕੋ, ਪਰਿਵਾਰਾਂ ਨੂੰ ਵੀ ਛਕਾਓ, ਮਹਾਰਾਜ ਦਾ ਨਾਮ ਜਪੋ, ਸਿਮਰਨ ਕਰੋ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ, ਇੱਕ ਤੁਸੀਂ ਜਦੋਂ ਉਹਨੂੰ ਜ਼ੋਰ ਨਾਲ ਕਰ ਰਹੇ ਸੀ ਨਾ, ਤਾਂ ਮੈਨੂੰ ਐਵੇਂ ਦਾ ਫੀਲ ਆ ਰਿਹਾ ਸੀ, ਮੈਂ ਕਿਹਾ ਜਿਵੇਂ ਸਿੱਖਾਂ ਨੇ ਕਿਵੇਂ ਰਾਜ ਲਿਆ ਹੋਣਾ, ਉਹ ਕਿਵੇਂ ਦੇ ਬੰਦੇ ਹੋਣੇ ਜੋ ਇਸ ਤਰ੍ਹਾਂ ਮਿਹਨਤ ਕਰਕੇ ਉਹ ਚੀਜ਼ ਬਣਾਉਂਦੇ ਸਨ ਤੇ ਉਸ ਨੂੰ ਛਕਦੇ ਸਨ, ਤੇ ਆਟੋਮੈਟਿਕਲੀ ਫਿਰ ਅੰਦਰ ਇੱਕ ਐਨਰਜੀ ਪੈਦਾ ਹੋਣੀ ਸੀ ਸਰੀਰ ਵਾਸਤੇ ਵੀ ਤੇ ਮਨ ਵਾਸਤੇ ਵੀ।
ਹਾਂਜੀ ਹਾਂਜੀ ਹੂੰ ਹਾਂਜੀ ਬਾਬਾ ਜੀ, ਕਿਉਂਕਿ ਘੱਟੋ ਘੱਟ ਡੇਢ ਘੰਟਾ ਰਗੜਾ ਲਾਣੇ ਨੂੰ ਸਮਾਂ ਲੱਗਦਾ ਏ।
ਉਹ ਤਾਂ ਹਾਂ ਹਾਂ ਬਿਲਕੁਲ ਬਿਲਕੁਲ।
ਉਹਦੇ ਵਿੱਚ ਜਿੱਦਾਂ ਕਿ ਰਗੜਾਈ ਹੋਣੀ ਰਸਦਾਂ ਦੀ, ਤਾਂ ਉਹਦੇ ਲਈ ਜੋ ਮੈਂ ਨਹੀਂ ਬਾਬਾ ਜੀ ਰਗੜਾ ਲਾਉਣ ਲੱਗੇ, ਮੈਨੂੰ ਨਹੀਂ ਪਤਾ ਮੈਂ ਕਿਵੇਂ ਲਾਉਂਦਾ, ਮਹਾਰਾਜ ਦੀ ਕਿਰਪਾ ਏ, ਉਹ ਆਪ ਅੰਗ ਸੰਗ ਹੋ ਕੇ ਰਗੜਾ ਲਵਾਉਂਦੇ ਆ।
ਹੂੰ, ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਇੰਨਾ ਟਾਈਮ ਕੋਈ ਭਾਰੀ ਚੀਜ਼ ਨੂੰ ਘੁਮਾਉਣਾ।
ਤਾਂ ਹੀ ਜੇ ਅੰਗ ਅੰਗ ਸੰਗ ਹੋ ਕੇ ਲਾਇਆ ਤਾਂ ਹੀ ਤਾਂ ਸਾਨੂੰ ਰਸ ਆਇਆ, ਉਸ ਨੂੰ ਪੀਣ ਦੇ ਵਿੱਚ ਵੀ ਰਸ ਆਇਆ, ਹਾਂ, ਛਕਣ ਦੇ ਵਿੱਚ ਵੀ ਰਸ ਆਇਆ ਉਸ ਨੂੰ।
ਹਾਂਜੀ ਹਾਂਜੀ ਬਾਕੀ ਤੁਹਾਡੇ ਨਾਲ ਜਦੋਂ ਸ ਬਾਕੀ ਜਦੋਂ ਤੁਹਾਡੇ ਨਾਲ ਸੰਗਤ ਰੂਪੀ ਕੀਰਤਨ ਚੱਲੀ ਗਿਆ, ਉੱਦਾਂ ਉੱਦਾਂ ਹੀ ਰਸ ਭਰੀ ਗਿਆ, ਚੜ੍ਹਦੀ ਕਲਾ ਹੋਈ ਗਈ ਆ ਪੂਰੀ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਹੋਏਗੀ।
ਹਾਂ
ਤੇ ਅਰਦਾਸ ਕੀਤੀ ਉਸ ਤੋਂ ਬਾਅਦ ਵੀ ਬਹੁਤ ਨਜ਼ਾਰਾ ਬਹੁਤ ਵਧੀਆ ਵਧੀਆ ਲੱਗਿਆ।
ਹਾਂਜੀ ਹਾਂਜੀ
ਸੋ ਬਹੁਤ ਬਹੁਤ ਧੰਨਵਾਦ। ਮੈਂ ਇਹੀ ਆਪਣੇ ਦਰਸ਼ਕ ਦਰਸ਼ਕਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਵੀ ਜ਼ਰੂਰ ਇਸ ਨੂੰ ਅਪਣਾਓ, ਤੇ ਇਹ ਜ਼ਰੂਰੀ ਹੈ ਕਿਉਂਕਿ ਸਾਡਾ ਸਿੱਖ ਇਤਿਹਾਸ ਹੈ, ਸਾਡਾ ਕਲਚਰ ਹੈ, ਅਸੀਂ ਆਪਣੇ ਕਲਚਰ ਤੋਂ ਦੂਰ ਹੁੰਦੇ ਜਾ ਰਹੇ ਹਾਂ। ਇਸ ਕਰਕੇ ਸਾਡਾ ਜੀਵਨ ਹੈ ਜੋ ਮਤਲਬ ਨਰਕ ਵੱਲ ਜਾ ਰਿਹਾ ਇੱਕ ਤਰ੍ਹਾਂ ਦਾ। ਵੈਸੇ ਅਸੀਂ ਜਦੋਂ ਕਲਯੁਗ, ਹਾਂ ਹਾਂ ਹਾਂ
ਕਲਯੁਗ ਬਾਬਾ ਜੀ, ਕਲਯੁਗ ਚੱਲ ਰਿਹਾ, ਤੇ ਸਾਨੂੰ ਲੋੜ ਆ ਕਿ ਕਿ ਆਪਣੇ ਜਿਹੜੀ ਜਨਰੇਸ਼ਨ ਆ ਉਹਨੂੰ ਆਪਣੇ ਇਤਿਹਾਸ ਬਾਰੇ ਦੱਸਿਆ ਜਾਵੇ, ਆਪਣੀਆਂ ਚੀਜ਼ਾਂ ਬਾਰੇ ਨੌਲੇਜ ਦਿੱਤੀ ਜਾਵੇ ਕਿ ਜਿਹੜੇ ਸਾਡੇ ਧਰਮ 'ਚ ਚੀਜ਼ਾਂ ਉਹ ਕਿਵੇਂ ਆ।
ਹੂੰ ਹਾਂ ਹਾਂ ਨੌਲੇਜ ਦਿੱਤੀ ਜਾਵੇ
ਬਿਨਾਂ ਨੌਲੇਜ ਤੋਂ ਕੋਈ ਚੀਜ਼ ਨਾ ਕਰੋ।
ਕਿਵੇਂ ਬਿਨਾਂ ਨੌਲੇਜ ਤੋਂ, ਹਾਂ ਬਿਲਕੁਲ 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 ਬਿਲਕੁਲ।
ਆਪਣੇ ਕਹਿੰਦੇ ਆ ਕਿ ਅਸੀਂ ਆਹ ਕਰਦੇ ਆ ਜੀ, ਐਂ ਕਰ ਨਹੀਂ, ਤੁਸੀਂ ਪ੍ਰੋਪਰ ਉਸ ਚੀਜ਼ ਲਈ ਜਾਓ, ਨੌਲੇਜ ਲਓ ਤੇ ਆਪਣਾ ਕਰੋ, ਵਧੀਆ ਹੈ, ਆਪਣਾ ਆਪਣਾ ਕਰੋ ਸਿਸਟਮ ਸਾਰਾ।
ਹੂੰ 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 ਵਧੀਆ, ਹਾਂ ਹਾਂ। ਚਲੋ ਹੁਣ ਇਹ ਇੱਥੇ ਹੀ ਵੀਡੀਓ ਸਮਾਪਤ ਕਰਦੇ ਹਾਂ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।